Waheguru Ji Ka Khalsa Waheguru Ji Ki Fateh। ਹਾਂਜੀ, ਇੱਥੇ ਤਿਆਰ ਹੋ ਰਹੀ ਭੋਗ ਦੀ ਦਾਲ, ਠੀਕ ਹੈ ਜੀ। ਹਾਂਜੀ, ਆਪਾਂ ਗੱਲ ਕਰੀ ਦੀ ਆ, ਦੇਖੋ ਇਹ ਹੁਣ ਜਿਹੜੇ ਸੰਗਤਾਂ ਬੈਠੀਆਂ ਨੇ, ਇਹ ਭੋਗ ਦੀ ਦਾਲ ਛਕਣ ਵਾਸਤੇ ਬੈਠੀਆਂ ਨੇ। ਇਹ ਜਿਹੜੀ ਦਾਲ ਹੈ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖੰਜਰ ਮਾਰ ਕੇ ਗਏ ਸੀਗੇ, ਠੀਕ ਹੈ ਜੀ, ਹਾਂਜੀ, ਉਸ ਸਮੇਂ ਗੁਰੂ ਮਹਾਰਾਜ ਜੀ ਨੂੰ ਕਿਹਾ ਸੀ ਕੋਈ ਵੀ ਖਾਣਾ ਪਚਦਾ ਨਹੀਂ ਸੀ, ਠੀਕ ਹੈ ਜੀ। ਇਹ ਦਾਲ ਜਿਹੜੀ ਉਹਨਾਂ ਵਾਸਤੇ ਤਿਆਰ ਹੁੰਦੀ ਸੀ, ਠੀਕ ਹੈ ਜੀ, ਕਿਉਂਕਿ ਉਹਨਾਂ ਦੇ ਜਿਹੜਾ ਜ਼ਖਮਾਂ ਕਰਕੇ ਉਹਨਾਂ ਨੂੰ ਕੋਈ ਵੀ ਚੀਜ਼ ਉਹ ਪਚਦੀ ਨਹੀਂ ਸੀ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਤਾਂ ਕਰਕੇ ਇਹ ਉਦੋਂ ਦੀ ਪ੍ਰਥਾ ਕੰਟੀਨਿਊ ਚੱਲਦੀ ਆ ਰਹੀ ਲਗਾਤਾਰ। ਹੁਣ ਇੰਨੀਆਂ ਸੰਗਤਾਂ ਦੇਖੋ ਇਹ ਦਾਲ ਛਕਣ ਵਾਸਤੇ ਬੈਠੀਆਂ, ਔਰ ਇਹ ਮੰਨਣਾ ਵੀ ਇਹ ਜਿਹੜਾ ਦਾਲ ਛਕਦਾ ਉਹਦੇ ਸਾਰੇ ਜਿੰਨੇ ਵੀ ਆ ਸਰੀਰਕ ਰੋਗ ਹੈ ਉਹ ਦੂਰ ਹੁੰਦੇ ਆ, ਠੀਕ ਆ ਵਾਹਿਗੁਰੂ ਜੀ। ਹਾਂਜੀ, ਹੁਣ ਚੱਲੂਗਾ ਦਾਲ ਦਾ ਲੰਗਰ ਤੇ ਤੁਹਾਨੂੰ ਛਕਾਵਾਂਗੇ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਇਹ ਜਿਹੜੀ ਦਾਲ ਦਾ ਇਹ ਲੰਗਰ ਚੱਲਦਾ, ਇਹ ਦੇਖੋ ਜੀ, ਆਹ ਗੁਰਦੁਆਰਾ ਸਾਹਿਬ ਹੈ ਮੇਨ ਸੱਚਖੰਡ ਦਰਬਾਰ ਸਾਹਿਬ, ਪਿੱਛੇ ਸਥਾਨ ਮਾਈ ਭਾਗੋ ਜੀ, ਉਹਨਾਂ ਦੇ ਜਸਟ ਪਿੱਛੇ ਇਹ ਜਗ੍ਹਾ ਬਣੀ ਹੈ ਜੀ, ਇੱਥੇ ਚੱਲਦੀ ਹੈ ਜੀ ਲੰਗਰ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਤੇ ਇਹ ਦਾਲ ਦਾ ਲੰਗਰ ਹੈ ਜਿਹੜਾ ਇਹ 11:30 ਵਜੇ ਚੱਲਦਾ ਹੈ। ਹਾਂਜੀ, ਸਮੇਂ ਹੈ 11:30 ਵਜੇ, ਠੀਕ ਹੈ ਜੀ। ਹਾਂਜੀ, ਦੇਖ ਲਓ ਜੀ ਕਿੰਨੀ ਸੰਗਤ ਬੈਠੀ ਹੈ, ਨਾਮ ਜਪ ਰਹੀ ਹੈ। ਹੁਣ ਇਹ ਵਰਤਾਉਂਗੇ ਫਿਰ ਤੁਹਾਨੂੰ ਦਿਖਾ ਦਾਂਗੇ ਨਾਲ ਦੀ ਨਾਲ, ਠੀਕ ਹੈ ਜੀ। ਇਹ ਚੀਜ਼ਾਂ ਵੈਸੇ ਸਾਨੂੰ ਵੀ ਪਤਾ ਨਹੀਂ ਸੀ, ਲੇਕਿਨ ਜਦੋਂ ਆਪਾਂ ਜਾਂਚ ਪੜਤਾਲ ਕਰੀ ਫਿਰ ਸਾਨੂੰ ਪਤਾ ਲੱਗਿਆ ਵੀ ਇੱਦਾਂ ਵੀ ਹੁੰਦਾ, ਠੀਕ ਆ ਵਾਹਿਗੁਰੂ ਜੀ। ਹਾਂਜੀ, ਤੇ ਜਦ ਵੀ ਤੁਸੀਂ ਹਜ਼ੂਰ ਸਾਹਿਬ ਆਉਂਦੇ ਆ, ਪੱਕਾ 11:30 ਵਜੇ ਦਿਨ ਦੇ ਵਿੱਚ ਇਹ ਦਾਲ ਛਕਾਈ ਜਾਂਦੀ ਹੈ, ਔਰ ਇਹਦੀ ਦਾਲ ਦੀ ਬਹੁਤ ਬੜੀ ਮਹੱਤਵਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜੀ ਹੋਈ ਹੈ, ਠੀਕ ਹੈ ਜੀ। ਇਸ ਕਰਕੇ ਸੰਗਤਾਂ ਦੇਖੋ ਕਿੰਨੇ ਪ੍ਰੇਮ ਨਾਲ ਬੈਠ ਕੇ ਛਕ ਰਹੀ ਹੈ। ਹੁਣ ਜਦ ਵਰਤਾਉਂਗੇ ਫੇਰ ਵੀ ਤੁਹਾਨੂੰ ਦਿਖਾਵਾਂਗੇ, ਛਕਾਵਾਂਗੇ, ਠੀਕ ਆ ਵਾਹਿਗੁਰੂ ਜੀ। ਹਾਂ, ਫਿਜ਼ੀਕਲ ਨਹੀਂ ਛਕਾ ਸਕਦੇ, ਲੇਕਿਨ ਫੋਨ 'ਤੇ ਤੁਹਾਨੂੰ ਛਕਾ ਦਾਂਗੇ, ਤੇ ਤੁਹਾਨੂੰ ਉਰੇ ਆਉਣਾ ਪੈਣਾ ਉਹਦੇ ਵਾਸਤੇ, ਦਾਲ ਛਕਣ ਵਾਸਤੇ, ਠੀਕ ਹੈ ਜੀ। ਹੌਲੀ ਹੌਲੀ ਇਕੱਠ ਵਧੀ ਜਾਣਾ, ਇਹ ਘਟਦਾ ਨਹੀਂ ਵੱਧਦਾ। ਕਈ ਮੇਰੇ ਵਰਗੇ ਜਿਹੜੇ ਵੀਰ ਆ ਉਹਨਾਂ ਨੂੰ ਪਤਾ ਹੀ ਨਹੀਂ ਹੈ, ਇਸ ਕਰਕੇ ਮੈਂ ਤੁਹਾਨੂੰ ਇਹ ਵੀਡੀਓ ਬਣਾ ਕੇ ਪਾ ਰਿਹਾ, ਠੀਕ ਆ ਵਾਹਿਗੁਰੂ ਜੀ। ਹਾਂ, ਚਲੋ ਜੀ ਅੱਗੇ ਦਿਖਾਉਨੇ ਆ, ਜ਼ਿਆਦਾ ਲੰਬੀ ਵੀਡੀਓ ਆਪਾਂ ਬਣਾਉਣੀ ਨਹੀਂ ਇਸ ਕਰਕੇ, ਠੀਕ ਆ ਵਾਹਿਗੁਰੂ। ਨਾਲ ਦੀ ਨਾਲ ਜਾਪ ਚੱਲ ਰਿਹਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਪਹਿਲਾਂ ਜਿਹੜੀ ਇਹ ਦਾਲ ਆ ਇਹਦਾ ਭੋਗ ਲਾਇਆ ਜਾਂਦਾ ਗੁਰੂ ਮਹਾਰਾਜ ਜੀ ਨੂੰ, ਠੀਕ ਹੈ ਜੀ। ਫਿਰ ਉਹਦੇ ਬਾਅਦ ਹੈ ਜਿਹੜੀ ਵਰਤਾਈ ਜਾਂਦੀ ਹੈ, ਠੀਕ ਹੈ ਜੀ। ਹੁਣ ਗਏ ਅੰਦਰ ਭੋਗ ਲਵਾਉਣ ਵਾਸਤੇ, ਉੱਥੇ ਅਰਦਾਸ ਕਰਕੇ ਵਾਹਿਗੁਰੂ ਜੀ, ਉਹਦੇ ਬਾਅਦ ਭੋਗ ਲਾਇਆ ਜਾਂਦਾ, ਠੀਕ ਹੈ ਜੀ। ਹਾਂਜੀ ਹਾਂਜੀ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆ ਦੇਖੋ ਦਾਲ ਵਰਤਾਣ ਲੱਗ ਗਏ ਵੀਰ ਜੀ, ਆ ਦੇਖਿਓ ਹੁਣ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚਲੋ ਉੱਧਰ ਹੀ ਹੋ ਜਾਓ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂਜੀ, ਦੇਖੋ ਜੀ, ਚੱਲ ਰਿਹਾ ਐਨ ਅਟੁੱਟ ਲੰਗਰ। Waheguru Ji Ki Fateh। Sat Sri ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਚਲੋ ਵਾਹਿਗੁਰੂ ਜੀ, ਆ ਜਾਓ, ਹੁਣ ਛਕਦੇ ਆਂ ਲੰਗਰ। ਜੀ ਵਾਹਿਗੁਰੂ ਜੀ, ਇਹ ਸੀ ਭੋਗ ਦੀ ਦਾਲ, ਠੀਕ ਹੈ, ਜੋ ਗੁਰੂ ਮਹਾਰਾਜ ਜੀ ਨੂੰ ਛਕਾਉਂਦੇ ਹੁੰਦੇ ਸੀ, ਜਿੱਦਾਂ ਮੈਂ ਪਹਿਲਾਂ ਦੱਸਿਆ। ਹਾਂ, ਇਹ ਸੀਗੀ ਆਪਣੀ ਛੋਟੀ ਜਿਹੀ ਇੱਕ ਵੀਡੀਓ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।